ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ ਖਬਰ ਸਰਵੇਖਣ ਤੇ ਮੈਂ Hardeep Kaur ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਲੈ ਕੇ ਤੁਹਾਡੇ ਮੁੱਦੇ, ਤੁਹਾਡੀਆਂ ਗੱਲਾਂ, ਤੁਹਾਡੇ ਪਿੰਡਾਂ ਦੀਆਂ ਗੱਲਾਂ, ਤੁਹਾਡੇ ਬੱਚਿਆਂ ਦੀਆਂ ਗੱਲਾਂ, ਕਿਸਾਨਾਂ ਦੀਆਂ ਗੱਲਾਂ ਤੇ ਨਾਲ ਦੀ ਨਾਲ ਪੰਜਾਬ ਦੇ ਨੌਜਵਾਨਾਂ ਦੀਆਂ ਗੱਲਾਂ ਤੇ ਸਭ ਤੋਂ ਵੱਡੀ ਗੱਲ ਸਿਆਸਤ ਦੀਆਂ ਗੱਲਾਂ, ਅੰਦਰਲੀਆਂ ਗੱਲਾਂ, ਟਿੱਪਣੀਆਂ, ਨਿਚੋੜ, ਸਭ ਕੁਝ। ਤੇ ਅੱਜ ਮੁੱਖ ਤੌਰ ਤੇ ਤਿੰਨ ਖਬਰਾਂ ਲਵਾਂਗੇ। ਇੱਕ ਖਬਰ ਸਿਮਰਜੀਤ ਬੈਂਸ ਭਰਾਵਾਂ ਦੀ, ਦੂਜੀ ਖਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਤੇ ਤੀਜੀ ਖਬਰ ਜਿਹੜੀ ਇਸ ਸਮੇਂ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਸਭ ਤੋਂ ਵੱਧ ਚਰਚਾ ਦਾ ਵਿਸ਼ਾ ਬਣੀ ਹੈ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ। ਕਿਸੇ ਵੇਲੇ ਕੀ ਹੁੰਦਾ ਹੈ ਕਿ ਰਾਜਨੀਤਿਕ ਆਗੂਆਂ ਦੇ ਆੜੇ ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਦੇ ਵਿੱਚ ਉਹਨਾਂ ਦਾ ਕੋਈ ਕਸੂਰ ਹੀ ਨਹੀਂ ਹੁੰਦਾ, ਜਿਵੇਂ ਕਹਿੰਦੇ ਨੇ ਕਿ ਐਵੇਂ ਹੀ ਰੌਲਾ ਪੈ ਗਿਆ, ਐਵੇਂ ਹੀ ਰੌਲਾ ਪੈ ਜਾਂਦਾ। ਕੁਝ ਅਜਿਹਾ ਹੀ ਹੋਇਆ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਨਾਲ। ਹੋਇਆ ਕੀ ਕਿ ਨਾਮਜ਼ਦਗੀ ਪੇਪਰ ਦਾਖਲ ਕਰਨ ਦੇ ਲਈ ਪਹੁੰਚੇ ਤੇ ਉਧਰੋਂ ਬੀਬੀ ਜਗੀਰ ਕੌਰ ਹੁਣੀ ਵੀ ਆ ਰਹੇ ਸੀ ਪੇਪਰ ਦਾਖਲ ਕਰਕੇ ਆਪਣੇ ਕੈਂਡੀਡੇਟ ਹੋਰਾਂ ਦੇ ਨਾਲ, ਜਿਹੜੇ ਉੱਥੋਂ ਦੇ ਕੈਂਡੀਡੇਟ ਨੇ। ਤੇ ਇਧਰੋਂ ਜਦੋਂ ਇਹ ਐਂਟਰੀ ਕਰਨ ਲੱਗਦੇ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਤਾਂ ਪਹਿਲਾਂ ਸਤਿਕਾਰ ਦੇ ਨਾਲ ਪੈਰੀਂ ਹੱਥ ਲਾਉਂਦੇ ਨੇ ਤੇ ਉਸ ਤੋਂ ਬਾਅਦ ਠੋਡੀ ਦੇ ਉੱਤੇ ਹੱਥ ਲਾ ਦਿੱਤਾ ਜਾਂਦਾ ਹੈ। ਫਿਰ ਠੋਡੀ ਦੇ ਉੱਤੇ ਹੱਥ ਕੀ ਲਾਇਆ ਚਰਨਜੀਤ ਸਿੰਘ ਚੰਨੀ ਹੋਣਾਂ ਨੇ, ਤਾਂ ਬਹੁਤ ਸਾਰੇ ਵਿਰੋਧੀਆਂ ਨੇ, ਬਹੁਤ ਸਾਰੀਆਂ ਵਿਰੋਧੀ ਪਾਰਟੀਆਂ ਨੇ ਵਾਲ ਦੇ ਖੱਲ ਉਧੇੜਨੇ ਸ਼ੁਰੂ ਕਰ ਦਿੱਤੇ, ਕਟਹਿਰੇ ਦੇ ਵਿੱਚ ਖੜਾ ਕਰ ਦਿੱਤਾ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ। ਉਹਨਾਂ ਦੇ ਕੋਲ ਇੱਕ ਤਰਕ ਵੀ ਸੀ, ਕਿਉਂਕਿ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਉੱਤੇ ਜੇਕਰ ਗੱਲ ਕਰੀਏ ਤਾਂ ਬੀਤੇ ਸਮੇਂ ਦੇ ਵਿੱਚ ਵੀ ਜਦੋਂ ਆਈਏਐਸ ਮਹਿਲਾ ਅਧਿਕਾਰੀ ਦਾ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਹਦੇ ਵਿੱਚ ਉਹਨਾਂ ਨੇ ਮਹਿਲਾ ਅਧਿਕਾਰੀ ਦੇ ਨਾਲ ਚੈਟ ਕੀਤੀ ਸੀ ਤੇ ਉਸ ਸਮੇਂ ਵੀ ਇਹ ਮਾਮਲਾ ਬਹੁਤ ਜ਼ਿਆਦਾ ਗਰਮਾਇਆ ਸੀ। ਉਹਦੇ ਚਲਦੇ ਹੋਏ ਕਿਸੇ ਨੇ ਸ਼ਰਾਰਤ ਕੀਤੀ ਤੇ ਬੀਬੀ ਜਗੀਰ ਕੌਰ ਹੁਰਾਂ ਦੀ ਇੱਕ ਪੁਰਾਣੀ ਵੀਡੀਓ ਨੂੰ ਲੈ ਕੇ ਤੇ ਨਾਲ ਇਹ ਵਾਲੀ ਜਿੱਥੇ ਉਹ ਠੋਡੀ ਦੇ ਉੱਤੇ ਹੱਥ ਲਗਾ ਰਹੇ ਨੇ, ਲਗਾ ਕੇ ਵਾਇਰਲ ਕਰਤੀ। ਕਲਿੱਪ ਪੂਰੀ ਤਰ੍ਹਾਂ ਦੇ ਨਾਲ ਵਾਇਰਲ ਹੋ ਜਾਂਦਾ, ਲੇਕਿਨ ਜਿਹੜੀ ਅੰਦਰਲੀ ਸੱਚਾਈ ਹੁੰਦੀ ਆ, ਜਿਹਦੇ ਵਿੱਚ ਇਹ ਕਲਿੱਪ ਸਾਹਮਣੇ ਆਇਆ, ਅੰਦਰਲੀ ਸੱਚਾਈ ਇਹ ਆ, ਨਿਚੋੜ ਇਹ ਹੈ ਕਿ ਉਹ ਜਿੱਥੇ ਬੀਬੀ ਜਗੀਰ ਕੌਰ ਕਹਿ ਰਹੇ ਨੇ, ਉਹਨਾਂ ਦੇ ਕਰੈਕਟਰ ਦੇ ਬਾਰੇ ਗੱਲ ਕਰ ਰਹੇ ਨੇ ਚਰਨਜੀਤ ਸਿੰਘ ਚੰਨੀ ਹੋਰਾਂ ਦੇ, ਉਹਦੇ ਵਿੱਚ ਤੁਸੀਂ ਧਿਆਨ ਦੇ ਨਾਲ ਜੇਕਰ ਸੁਣੋ ਤਾਂ ਉਹ ਕਹਿ ਰਹੇ ਨੇ ਕਿ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਔਰਤਾਂ ਦੇ ਨਾਲ ਅਜਿਹਾ ਕੀਤਾ। ਮਤਲਬ ਜਿੰਨੀ ਕੁ ਵੀ ਉਹਨਾਂ ਨੇ ਗੱਲਬਾਤ ਕੀਤੀ, ਮੰਤਰੀ ਕਹਿ ਕੇ ਕੀਤੀ ਆ, ਜਿਹਦੇ ਤੋਂ ਸਾਫ਼ ਤੌਰ ਤੇ ਗੱਲ ਕਲੀਅਰ ਹੁੰਦੀ ਆ ਕਿ ਇਹ ਵੀਡੀਓ ਉਸ ਸਮੇਂ ਦੀ ਆ ਜਦੋਂ ਉਹਨਾਂ ਦਾ ਮਾਮਲਾ ਗਰਮਾਇਆ ਸੀ ਆਈਏਐਸ ਅਧਿਕਾਰੀ ਵਾਲਾ। ਪਰ ਹੁਣ ਵਿਰੋਧੀ ਪਾਰਟੀ ਦੇ ਵੱਲੋਂ ਇਹਦੇ ਤੇ ਲਗਾਤਾਰ ਸਿਆਸਤ ਕੀਤੀ ਜਾ ਰਹੀ ਹੈ। ਸਿਆਸਤ ਦੇ ਚਲਦੇ ਹੋਏ ਤੁਸੀਂ ਦੇਖੋ ਕਿ ਬੀਬੀ ਜਗੀਰ ਕੌਰ ਹੁਰਾਂ ਨੇ ਵੀ ਆਪਣਾ ਬਿਆਨ ਵੀ ਦੇ ਦਿੱਤਾ ਮੀਡੀਆ ਦੇ ਵਿੱਚ ਤੇ ਆਪਣੀ ਪੋਸਟ ਵੀ ਸ਼ੇਅਰ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਕਿ ਨਹੀਂ, ਉਹਨਾਂ ਨੇ ਬਹੁਤ ਅਦਬ ਦੇ ਨਾਲ ਮੇਰੇ ਪੈਰੀਂ ਹੱਥ ਲਾਏ ਨੇ ਤੇ ਸਾਡਾ ਜਿਹੜਾ ਇੱਕ ਕੁਝ ਰਿਸ਼ਤਾ ਇਸ ਤਰੀਕੇ ਦਾ ਭੈਣ ਭਰਾਵਾਂ ਵਾਲਾ ਏ। ਚਰਨਜੀਤ ਸਿੰਘ ਚੰਨੀ ਹੁਣਾਂ ਨੇ ਵੀ ਕਹਿ ਦਿੱਤਾ ਕਿ ਉਹ ਉਹਨਾਂ ਨੂੰ ਵੱਡੀ ਭੈਣ ਦੀ ਤਰ੍ਹਾਂ ਮੰਨਦੇ ਨੇ ਤੇ ਵੱਡੇ ਭੈਣ ਦੇ ਮੰਨਦੇ ਹੋਏ ਇਸ ਤਰੀਕੇ ਨਾਲ ਹਾਸੇ ਮਜ਼ਾਕ ਦੇ ਵਿੱਚ ਇਹ ਕੋਈ ਗੱਲ ਹੋਈ ਸੀ। ਪਰ ਫਿਰ ਸਿਆਸਤ ਦੇ ਚਲਦੇ ਹੋਏ, ਕਿਉਂਕਿ ਮੈਂ ਪਹਿਲਾਂ ਹੀ ਗੱਲ ਕੀਤੀ ਕਿ ਐਵੇਂ ਹੀ ਰੌਲਾ ਪੈ ਗਿਆ, ਐਵੇਂ ਹੀ ਰੌਲਾ ਪੈ ਗਿਆ, ਤੇ ਹੁਣ ਜਦੋਂ ਐਵੇਂ ਹੀ ਰੌਲਾ ਪੈ ਗਿਆ, ਜਿੱਥੇ ਵਿਰੋਧੀ ਪਾਰਟੀਆਂ ਦੇ ਵੱਲੋਂ ਚਰਨਜੀਤ ਸਿੰਘ ਚੰਨੀ ਦੇ ਪਿਛਲੇ ਅਕਸ ਦੇ ਚੱਲਦੇ ਹੋਏ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉੱਥੇ ਹੀ ਗੱਲ ਕਰਾਂਗੇ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ। ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਵੀ ਪੰਜਾਬ ਦੇ ਡੀਜੀਪੀ ਨੂੰ ਇੱਕ ਲੈਟਰ ਭੇਜ ਦਿੱਤਾ ਗਿਆ ਕਿ ਇਸ ਮਾਮਲੇ ਦੀ ਛਾਨਬੀਨ ਕਰਕੇ ਅੱਜ ਯਾਨੀ ਕਿ 14 ਤਰੀਕ ਨੂੰ, 14 ਮਈ ਨੂੰ ਜਿਹੜੀ ਹੈ ਜਵਾਬ ਤਲਬੀ ਕੀਤੀ ਜਾਵੇ ਕਿ ਆਖਿਰਕਾਰ ਮਾਮਲਾ ਕੀ ਹੈ। ਇਹ ਜਿਹੜੀ ਹੈਗੀ ਕਾਫੀ ਹੈਰਾਨੀ ਦੀ ਗੱਲ ਹੈ, ਕਿਉਂਕਿ ਹੈਰਾਨੀ ਦੀ ਗੱਲ ਇਸ ਕਰਕੇ ਕਿ ਜਦੋਂ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਕੋਲ ਕਿਸੇ ਨੇ ਇਸ ਦੀ ਸ਼ਿਕਾਇਤ ਹੀ ਨਹੀਂ ਦਿੱਤੀ, ਜੋ ਹਲੇ ਤੱਕ ਜਾਣਕਾਰੀ ਹੈ ਕਿਸੇ ਵੱਲੋਂ ਵੀ ਸ਼ਿਕਾਇਤ ਨਹੀਂ ਗਈ, ਲੇਕਿਨ ਉਸ ਦੇ ਬਾਵਜੂਦ ਪੰਜਾਬ ਰਾਜ ਮਹਿਲਾ ਕਮਿਸ਼ਨ ਨੋਟਿਸ ਲੈ ਲੈਂਦਾ। ਚਰਨਜੀਤ ਸਿੰਘ ਚੰਨੀ ਦੀਆਂ ਮੁਸ਼ਕਿਲਾਂ ਲਗਾਤਾਰ ਘਿਰੀਆਂ, ਲਗਾਤਾਰ ਘਿਰਦੇ ਹੋਏ ਨਜ਼ਰ ਆ ਰਹੇ ਨੇ ਚਰਨਜੀਤ ਸਿੰਘ ਚੰਨੀ। ਜਦੋਂ ਤੋਂ ਉਹਨਾਂ ਦੀ ਟਿਕਟ ਅਨਾਉਂਸ ਹੋਈ ਜਲੰਧਰ ਦੀ, ਮਹਿੰਦਰ ਸਿੰਘ ਕੇਪੀ ਆਪਣੇ ਹੀ ਪਰਿਵਾਰਕ ਮੈਂਬਰ ਰੁੱਸ ਕੇ ਬੈਠ ਗਏ ਤੇ ਦੂਜੇ ਪਾਸੇ ਚੌਧਰੀ ਪਰਿਵਾਰ ਦੇ ਵੱਲੋਂ ਕਿਸ ਤਰੀਕੇ ਨਾਲ ਗੱਲਬਾਤ ਕੀਤੀ ਗਈ, ਉਹ ਵੀ ਸਾਰੇ ਤੁਹਾਡੇ ਸਾਰਿਆਂ ਦੇ ਸਾਹਮਣੇ ਆ, ਕਿਸ ਤਰੀਕੇ ਦੇ ਨਾਲ ਚੌਧਰੀ ਪਰਿਵਾਰ ਰੁੱਸ ਕੇ ਬਹਿ ਗਿਆ। ਇੱਕ ਸ਼ਰਾਰਤ ਹੋਰ ਵੀ ਚੱਲੀ, ਜਿਸ ਦੇ ਵਿੱਚ ਇੱਕ ਵੈਨ ਦੇ ਉੱਤੇ ਉਹਨਾਂ ਦੀ ਇੱਕ ਪੁਰਾਣੀ ਪਿਕਚਰ ਲਗਾ ਕੇ ਜਿਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਦਰਸਾਈਆਂ ਗਈਆਂ, ਉਹ ਵੀ ਬੜਾ ਕੁਝ ਬਿਆਨ ਕਰਦੀਆਂ ਨੇ। ਇਹ ਸਾਰੀਆਂ ਸ਼ਰਾਰਤਾਂ ਦੇ ਚੱਲਦੇ ਹੋਏ ਚਰਨਜੀਤ ਸਿੰਘ ਚੰਨੀ ਨੂੰ ਕਿੰਨਾ ਨੁਕਸਾਨ ਹੁੰਦਾ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਜਦੋਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰ ਇੱਕ ਬੰਦੇ ਤੱਕ ਇਹ ਗੱਲ ਨਹੀਂ ਜਾਣੀ ਕਿ ਇਹ ਪੁਰਾਣੀ ਵੀਡੀਓ ਹੈ ਬੀਬੀ ਜਗੀਰ ਕੌਰ ਹੁਰਾਂ ਦੀ। ਜਿਨ੍ਹਾਂ ਨੇ ਉਹ ਵੀਡੀਓ ਦੇਖਣੀ ਆ, ਜਿਨ੍ਹਾਂ ਨੇ ਇਸ ਦੀ ਡੂੰਘਾਈ ਤੱਕ ਨਹੀਂ ਜਾਣਾ, ਉਹਨਾਂ ਨੇ ਕਿਰਦਾਰ ਕੁਸ਼ੀ ਕਰ ਦੇਣੀ ਆ ਚਰਨਜੀਤ ਸਿੰਘ ਚੰਨੀ ਦੀ ਤੇ ਹੋ ਸਕਦਾ ਹੈ ਕਿ ਨੁਕਸਾਨ ਹੋ ਜਾਵੇ। ਜਿਵੇਂ ਮੈਂ ਪ੍ਰੋਗਰਾਮ ਦੇ ਆਗਾਜ਼ ਦੇ ਵਿੱਚ ਗੱਲ ਕੀਤੀ ਆ ਕਿ ਕਈ ਵਾਰੀ ਸਿਆਸਤ ਦੇ ਵਿੱਚ ਅਜਿਹਾ ਵੀ ਹੁੰਦਾ ਹੈ ਕਿ ਬੰਦਾ ਕਹਿਣਾ ਕੁਝ ਚਾਹੁੰਦਾ ਹੈ, ਕਰਨਾ ਕੁਝ ਚਾਹੁੰਦਾ ਹੈ, ਲੇਕਿਨ ਐਵੇਂ ਹੀ ਰੌਲਾ ਪੈ ਜਾਂਦਾ ਤੇ ਇੱਥੇ ਵੀ ਐਵੇਂ ਹੀ ਰੌਲਾ ਪੈ ਗਿਆ। ਹੁਣ ਗੱਲ ਕਰਦੇ ਹਾਂ ਜੀ ਰਾਜਾ ਵੜਿੰਗ, ਅਮਰਿੰਦਰ ਸਿੰਘ ਰਾਜਾ ਵੜਿੰਗ, ਜਿੱਥੇ ਬੀਤੇ ਕੱਲ ਲਗਾਤਾਰ ਵੱਡੇ ਰੋਡ ਸ਼ੋਅ ਹੋਏ, ਵੱਡੀਆਂ ਰੈਲੀਆਂ ਬਹੁਤ ਸਾਰੀਆਂ ਪਾਰਟੀਆਂ ਦੇ ਵੱਲੋਂ, ਬਹੁਤ ਸਾਰੇ ਉਮੀਦਵਾਰਾਂ ਵੱਲੋਂ ਨਾਮਜ਼ਦਗੀ ਪੇਪਰ ਭਰਨ ਦੇ ਵੇਲੇ ਕੀਤੇ ਗਏ, ਉੱਥੇ ਹੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਕਿਉਂਕਿ ਕੱਲ ਸਾਹਿਤ ਦੇ ਬਾਬਾ ਬੋਹੜ ਸੁਰਜੀਤ ਪਾਤਰ ਹੋਰਾਂ ਜੀ ਦਾ ਸੰਸਕਾਰ ਸੀ। ਉਸ ਤੇ ਚੱਲਦੇ ਹੋਏ ਉਹਨਾਂ ਨੇ ਇੱਕ ਵੱਡਾ ਰੋਡ ਸ਼ੋਅ ਨਾਮਜ਼ਦਗੀ ਪੇਪਰ ਭਰਨ ਲਈ ਉਲੀਕਿਆ ਸੀ, ਲੇਕਿਨ ਉਸ ਨੂੰ ਰੱਦ ਕਰ ਦਿੱਤਾ ਤੇ ਫਿਰ ਆਪਣੇ ਪਰਿਵਾਰ ਦੇ ਨਾਲ ਜਾ ਕੇ ਬੜੇ ਹੀ ਸਾਦ ਮੁਰਾਦੇ ਢੰਗ ਦੇ ਨਾਲ ਆਪਣੇ ਪੇਪਰ ਦਾਖਲ ਕੀਤੇ ਨੇ। ਨਾਮਜ਼ਦਗੀਆਂ ਦੀ ਗੱਲ ਕਰੀਏ ਤੇ ਨਾਮਜ਼ਦਗੀਆਂ ਦੇ ਦੌਰਾਨ ਬੀਬੀ ਪਰਮਪਾਲ ਕੌਰ, ਜਿਨ੍ਹਾਂ ਦੇ ਬਾਰੇ ਵਾਰ-ਵਾਰ ਚਰਚਾ ਇਹ ਚੱਲ ਰਹੀ ਸੀ ਕਿ ਪੇਪਰ ਦਾਖਲ ਨਹੀਂ ਕਰ ਸਕਣਗੇ, ਉਹਨਾਂ ਨੇ ਕੱਲ ਪੇਪਰ ਦਾਖਲ ਕੀਤੇ ਤੇ ਨਾਲ ਦੀ ਨਾਲ ਆਪਣੀ ਵਿਰੋਧੀ ਪਾਰਟੀਆਂ ਦੇ ਉੱਤੇ ਵੀ ਲਗਾਤਾਰ ਕਟਾਕਸ਼ ਕੀਤੇ। ਖਾਸ ਤੌਰ ਤੇ ਆਮ ਆਦਮੀ ਪਾਰਟੀ ਨੂੰ ਕਟਹਿਰੇ ਦੇ ਵਿੱਚ ਖੜੇ ਕਰਦੇ ਹੋਏ ਬੀਬੀ ਪਰਮਪਾਲ ਕੌਰ ਨੇ ਕਿਹਾ ਕਿ ਵਿਰੋਧੀ ਘਬਰਾਏ ਹੋਏ ਨੇ, ਮੈਂ ਵੱਡੀ ਪੱਧਰ ਤੇ ਲੀਡ ਲੈ ਕੇ ਜਿੱਤ ਦਰਜ ਕਰਾਂਗੀ। ਪੱਤਰਕਾਰਾਂ ਨੇ ਪੁੱਛ ਲਿਆ ਕਿ ਤੁਹਾਡਾ ਮੁਕਾਬਲਾ ਕਿਸ ਦੇ ਨਾਲ? ਤਾਂ ਬੀਬੀ ਜੀ ਪੂਰੀ ਦਲੇਰੀ ਦੇ ਨਾਲ ਕਹਿੰਦੇ, ਜੀ ਮੇਰਾ ਤਾਂ ਮੁਕਾਬਲਾ ਕਿਸੇ ਨਾਲ ਹੈ ਹੀ ਨਹੀਂ ਹੈ, ਇਹਨਾਂ ਨੂੰ ਆਪਸ ਦੇ ਵਿੱਚ ਭਿੜੀ ਜਾਣ ਦਿਓ, ਇਹਨਾਂ ਨੂੰ ਮਤਲਬ ਦੂਜੀਆਂ ਪਾਰਟੀਆਂ ਨੂੰ ਆਪਸ ਦੇ ਵਿੱਚ ਭਿੜਦੇ ਰਹਿਣ ਦਿਓ, ਮੈਂ ਤਾਂ ਸਭ ਤੋਂ ਅੱਗੇ ਆ ਤੇ ਮੈਂ ਵੱਡੀ ਜਿੱਤ ਦਰਜ ਕਰਨੀ ਆ। 4 ਤਰੀਕ ਨੂੰ ਸਾਰੀਆਂ ਚੀਜ਼ਾਂ ਕਲੀਅਰ ਹੋ ਜਾਣੀਆਂ ਜੀ ਕਿ ਕੀ ਬੀਬੀ ਪਰਮਪਾਲ ਕੌਰ, ਜਿਹੜੇ ਕਿ ਪਹਿਲੀ ਵਾਰੀ ਸਿਆਸਤ ਦੇ ਵਿੱਚ ਉਹਨਾਂ ਦੀ ਐਂਟਰੀ ਹੋਈ ਆ, ਪਹਿਲੀ ਵਾਰੀ ਹੀ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਟਿਕਟ ਦੇ ਦਿੱਤੀ ਗਈ, ਇਲੈਕਸ਼ਨ ਲੜ ਰਹੇ ਨੇ, ਕੀ ਜਿੱਤ ਪਾਉਂਦੇ ਨੇ? ਨਾਲ ਦੀ ਨਾਲ ਗੱਲ ਕਰ ਲੈਂਦੇ ਆ ਜੀ ਬੈਂਸ ਭਰਾਵਾਂ ਦੀ। ਸਿਮਰਜੀਤ ਸਿੰਘ ਬੈਂਸ ਤੇ ਨਾਲ ਦੀ ਨਾਲ ਉਹਨਾਂ ਦੇ ਦੂਸਰੇ ਭਰਾ, ਦੋਨੋਂ ਭਰਾਵਾਂ ਦਾ ਲੁਧਿਆਣਾ ਦੇ ਵਿੱਚ ਇੱਕ ਵੱਡਾ ਨਾਮ ਰਿਹਾ। ਕੁਝ ਇੱਕ ਮਾਮਲੇ ਐਸੇ ਹੋਏ ਕਿ ਜਿਸ ਦੇ ਨਾਲ ਅੱਗੇ ਵੱਲ ਨੂੰ ਵਧਦੇ ਹੋਏ ਲੇਕਿਨ ਇੱਕਦਮ ਪਛਾਂ ਵੱਲ ਨੂੰ ਹੋਣਾ ਪੈ ਗਿਆ। ਖਾਸ ਤੌਰ ਤੇ ਸਿਮਰਜੀਤ ਸਿੰਘ ਬੈਂਸ ਦੇ ਉੱਤੇ ਲੱਗੇ ਹੋਏ ਜਿਹੜੇ ਦੋਸ਼, ਉਹਨਾਂ ਦੋਸ਼ਾਂ ਦੇ ਚਲਦੇ ਹੋਏ ਗ੍ਰਾਫ ਕਾਫੀ ਹੇਠਾਂ ਆਇਆ। 2019 ਦੇ ਵਿੱਚ ਜਦੋਂ ਇਲੈਕਸ਼ਨ ਲੜੇ ਸੀ ਤਾਂ ਬੇਸ਼ੱਕ ਉਦੋਂ ਵੀ ਮੈਂਬਰ ਪਾਰਲੀਮੈਂਟ ਨਹੀਂ ਸੀ ਬਣ ਪਾਏ, ਪਰ ਰਵਨੀਤ ਬਿੱਟੂ ਹੁਣਾਂ ਨੇ ਉਸ ਸਮੇਂ ਜਿੱਤ ਪ੍ਰਾਪਤ ਕੀਤੀ ਸੀ, ਪਰ ਇਹ ਵੀ ਵੱਡੀ ਪੱਧਰ ਤੇ ਜਿਹੜੀਆਂ ਵੋਟਾਂ ਲੈ ਗਏ ਸੀ। ਤੇ ਹੁਣ ਲਗਾਤਾਰ ਉਡੀਕ ਦੇ ਵਿੱਚ ਸੀ, ਆਪਣੀ ਇਹਨਾਂ ਨੇ ਪਾਰਟੀ ਬਣਾਈ ਹੋਈ ਸੀ ਲੋਕ ਇਨਸਾਫ ਪਾਰਟੀ। ਹੁਣ ਲੋਕ ਇਨਸਾਫ ਪਾਰਟੀ ਦੇ ਇਹ ਆਗੂ ਦੋਨੋਂ ਇੱਕ ਤਰੀਕੇ ਨਾਲ ਮੁਖੀ ਹੀ ਭਰਾ, ਇਹ ਹੁਣ ਕਿੱਧਰ ਨੂੰ ਜਾਣ, ਇਹਨਾਂ ਦੇ ਅੱਗੇ ਵੱਡਾ ਸਵਾਲ ਸੀ, ਕਿਉਂਕਿ ਉਡੀਕ ਦੇ ਵਿੱਚ ਸੀ। ਪਹਿਲਾਂ ਉਡੀਕ ਕਰਦੇ ਗਏ ਕਿ ਆਮ ਆਦਮੀ ਪਾਰਟੀ ਵੱਲੋਂ ਟਿਕਟ ਮਿਲ ਜੇ ਜਾਂ ਫਿਰ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਟਿਕਟ ਲੈਣ ਦੇ ਚਾਹਵਾਨ ਸੀ। ਲਗਾਤਾਰ ਚਰਚਾ ਚੱਲੀ, ਰੌਲਾ ਚੱਲਿਆ ਕਿ ਇੱਧਰ ਚਲੇ ਜਾਣਗੇ, ਉਧਰ ਚਲੇ ਜਾਣਗੇ, ਇੱਧਰਲਾ ਪੱਲੜਾ ਭਾਰੀ ਹੋ ਜੂ, ਉਧਰਲਾ ਪੱਲੜਾ ਭਾਰੀ ਹੋ ਜੂ, ਲੇਕਿਨ ਆਖਿਰਕਾਰ ਬੈਂਸ ਭਰਾਵਾਂ ਨੇ ਪੱਲੜਾ ਭਾਰੀ ਕਰ ਦਿੱਤਾ ਕਾਂਗਰਸ ਪਾਰਟੀ ਦਾ ਤੇ ਜਾ ਕੇ ਕਾਂਗਰਸ ਪਾਰਟੀ ਨੂੰ ਜੁਆਇਨ ਕਰ ਲਿਆ।
ਕਿਹਾ ਇਹ ਜਾ ਰਿਹਾ, ਚਰਚਾ ਇਹ ਚੱਲ ਰਹੀ ਆ ਕਿ ਬੈਂਸ ਭਰਾਵਾਂ ਨੂੰ 2027 ਦੇ ਵਿੱਚ ਦੋਨਾਂ ਹੀ ਭਰਾਵਾਂ ਨੂੰ ਵਿਧਾਨ ਸਭਾ ਇਲੈਕਸ਼ਨ ਦੇ ਲਈ ਪਾਰਟੀ ਦੇ ਵੱਲੋਂ ਟਿਕਟ ਦੇ ਕੇ ਨਿਵਾਜਿਆ ਜਾਵੇਗਾ। ਇਹ ਚਰਚਾ ਏ ਤੇ ਚਰਚਾ ਮੈਂ ਤੁਹਾਡੇ ਸਨਮੁਖ ਰੱਖੀ ਆ। ਪਰ ਹੁਣ ਇਹਦੇ ਤੋਂ ਬਹੁਤ ਸਾਰੀਆਂ ਗੱਲਾਂ ਇਹ ਕਲੀਅਰ ਨੇ ਕਿ ਇੱਥੇ ਜੇਕਰ ਹੁਣ ਗੱਲ ਕਰ ਲਈਏ ਤਾਂ ਲੁਧਿਆਣੇ ਦਾ ਜਿਹੜਾ ਮੁਕਾਬਲਾ ਹੈਗਾ ਉਮੀਦਵਾਰਾਂ ਦਾ ਆਪਸ ਦੇ ਵਿੱਚ, ਕਾਫੀ ਜ਼ਿਆਦਾ ਰੌਚਕ ਹੁੰਦਾ ਹੋਇਆ ਦਿਖਾਈ ਦਿੰਦਾ ਪਿਆ ਹੈ, ਜਿਨ੍ਹਾਂ ਦੇ ਵਿੱਚ ਅਸ਼ੋਕ ਪਰਾਸ਼ਰ ਪੱਪੀ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਉਸ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਤੋਂ ਨੇ, ਨਾਲ ਦੀ ਨਾਲ ਰਵਨੀਤ ਬਿੱਟੂ ਕਾਂਗਰਸ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਿਲ ਹੋਏ, ਉਹ ਵੀ ਨੇ। ਤੇ ਨਾਲ ਦੀ ਨਾਲ ਉਸ ਤੋਂ ਬਾਅਦ ਗੱਲ ਕਰ ਲਈਏ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਢਿੱਲੋਂ ਸਾਹਿਬ ਵੀ ਨੇ। ਪਰ ਤਿਕੋਣਾ ਮਾਮਲਾ ਇਸ ਸਮੇਂ ਦੇ ਵਿੱਚ ਜੇਕਰ ਕਹੀਏ ਤਾਂ ਅਸ਼ੋਕ ਪਰਾਸ਼ਰ ਪੱਪੀ, ਰਾਜਾ ਵੜਿੰਗ ਤੇ ਨਾਲ ਦੀ ਨਾਲ ਰਵਨੀਤ ਬਿੱਟੂ ਦੇ ਵਿਚਕਾਰ ਦਿਖਾਈ ਦੇ ਰਿਹਾ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਢਿੱਲੋਂ ਸਾਹਿਬ, ਉਹ ਵੀ ਆਪਣੇ ਵੱਲੋਂ ਜਿਹੜਾ ਹੈਗਾ ਪੂਰੀ ਜ਼ੋਰ ਅਜ਼ਮਾਇਸ਼ ਕਰ ਰਹੇ ਨੇ, ਪਰ ਦੇਖਣਾ ਇਹ ਹੋਵੇਗਾ ਕਿ ਆਖਿਰਕਾਰ 4 ਤਰੀਕ ਨੂੰ ਜਦੋਂ ਰਿਜ਼ਲਟ ਆਉਂਦਾ ਤੇ ਉਦੋਂ ਕਿਹਦੇ ਵਿਹੜਿਆਂ ਦੇ ਵਿੱਚ ਲੱਡੂ ਵੰਡੇ ਜਾਂਦੇ ਨੇ ਤੇ ਕਿਹਦੇ ਵਿਹੜੇ ਦੇ ਵਿੱਚ ਢੋਲ ਧਮੱਕੇ ਦੇ ਨਾਲ ਜਿਹੜੀ ਹੈਗੀ ਪੂਰੀ ਖੁਸ਼ੀ ਮਨਾਈ ਜਾਂਦੀ ਆ। ਇਹ ਸਾਰੀਆਂ ਚੀਜ਼ਾਂ ਦੇ ਉੱਤੇ ਲਗਾਤਾਰ ਅਸੀਂ ਜਿਹੜੀ ਆਪਣੀ ਨਜ਼ਰ ਬਣਾਈ ਰੱਖਾਂਗੇ। ਤੇ ਬੀਬੀ ਹਰਸਿਮਰਤ ਕੌਰ ਬਾਦਲ ਹੋਰਾਂ ਦੇ ਵੱਲੋਂ ਵੀ ਕੱਲ੍ਹ ਆਪਣੇ ਪੇਪਰ ਦਾਖਲ ਕਰ ਦਿੱਤੇ ਗਏ ਨੇ। ਹੋਰ ਬਹੁਤ ਸਾਰੇ ਕੈਂਡੀਡੇਟਸ ਦੇ ਵੱਲੋਂ ਆਪਣੇ ਪੇਪਰ ਦਾਖਲ ਕੀਤੇ ਗਏ। ਪਰ ਸਭ ਤੋਂ ਵੱਡੀ ਗੱਲ ਕਿ 1 ਜੂਨ ਨੂੰ ਵੋਟਾਂ ਪੈ ਜਾਣੀਆਂ ਨੇ, 4 ਜੂਨ ਨੂੰ ਰਿਜ਼ਲਟ ਆ ਜਾਣਾ ਹੈ। ਪਰ ਸਭ ਤੋਂ ਵੱਡੀ ਗੱਲ ਕਿ ਸਿਆਸਤ ਥੋੜ੍ਹੀ ਜਿਹੀ ਬਦਲ ਗਈ, ਕਿਉਂਕਿ ਪਹਿਲਾਂ ਸਿਆਸਤ ਚੱਲ ਰਹੀ ਸੀ, ਜਦੋਂ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਡੇਟਸ ਐਲਾਨ ਕੀਤੀਆਂ ਗਈਆਂ ਸੀ ਤਾਂ ਉਸ ਸਮੇਂ ਸਾਰੀਆਂ ਹੀ ਪਾਰਟੀਆਂ ਦੇ ਵਿੱਚ ਸਿਆਸਤ ਚੱਲ ਰਹੀ ਸੀ ਕਿ ਉਮੀਦਵਾਰ ਕੌਣ ਹੋਵੇਗਾ। ਹੁਣ ਅਗਲੀ ਸਿਆਸਤ ਚੱਲ ਰਹੀ ਹੈ ਕਿ 2027 ਦੇ ਵਿੱਚ ਜਿਹੜੇ ਕੈਂਡੀਡੇਟ ਹੁਣ ਇੱਕ ਪਾਰਟੀ ਤੋਂ ਛੜੱਪਾ ਮਾਰ ਕੇ ਦੂਜੀ ਪਾਰਟੀ ਦੇ ਵਿੱਚ ਜਾ ਰਹੇ ਨੇ, ਉਹ 2027 ਨੂੰ ਟਾਰਗੇਟ ਕਰ ਰਹੇ ਨੇ ਕਿ ਉਦੋਂ ਕੀ ਹੋਵੇਗਾ, ਉਦੋਂ ਕੀ ਟਿਕਟ ਮਿਲੇਗੀ, ਕੀ ਨਹੀਂ ਮਿਲੇਗੀ। ਕਿਉਂਕਿ ਸਿਮਰਨਜੀਤ ਸਿੰਘ ਬੈਂਸ ਭਰਾਵਾਂ ਦੀ ਗੱਲ ਕਰੀਏ ਤਾਂ ਇਹ ਇੱਕ ਵੱਡੀ ਉਦਾਹਰਨ ਹੈ। ਤੇ ਨਾਲ ਦੀ ਨਾਲ ਸਵਰਨ ਸਲਾਰੀਆ ਵੀ ਆਪ ਦੇ ਵਿੱਚ ਸ਼ਾਮਿਲ ਹੋ ਗਏ ਨੇ ਤੇ ਗੁਰਦਾਸਪੁਰ ਤੋਂ ਹੁਣ ਇੱਕ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਨੂੰ ਵੀ ਇੱਕ ਵੱਡਾ ਝਟਕਾ ਲੱਗਿਆ। ਖਬਰਾਂ ਹੋਰ ਬਹੁਤ ਸਾਰੀਆਂ ਸਨ, ਲੇਕਿਨ ਅੱਜ ਦੇ ਸਮੇਂ ਲਈ ਇੰਨਾ ਹੀ। ਕੱਲ੍ਹ ਇਸੇ ਸਮੇਂ ਇਸੇ ਚੈਨਲ ਤੇ ਅਸੀਂ ਮੁੜ ਤੋਂ ਹੋਵਾਂਗੇ ਤੁਹਾਡੇ ਮੁਖਾਤਿਬ ਤੇ ਕਰਾਂਗੇ ਤੁਹਾਡੀਆਂ ਗੱਲਾਂ, ਤੁਹਾਡੇ ਪਰਿਵਾਰਾਂ ਦੀਆਂ ਗੱਲਾਂ, ਤੁਹਾਡੇ ਬੱਚਿਆਂ ਦੀਆਂ ਗੱਲਾਂ, ਕਿਸਾਨਾਂ ਦੀਆਂ ਗੱਲਾਂ ਤੇ ਖਾਸ ਤੌਰ ਤੇ ਸਿਆਸਤ, ਲੋਕ ਸਭਾ ਚੋਣਾਂ 2024 ਦੀਆਂ ਗੱਲਾਂ। ਤਦ ਤੱਕ ਲਈ ਮੈਨੂੰ Hardeep Kaur ਨੂੰ ਦਿਓ ਇਜਾਜ਼ਤ। ਧੰਨਵਾਦ।